ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਈ ਨਗਰ ਵਸਾਏ। ਮੌਜੂਦਾ ਜ਼ਿਲ੍ਹਾ ਰੂਪਨਗਰ ਵਿੱਚ ਸਥਿਤ ਪਿੰਡ ਕੀਰਤਪੁਰ ਸਾਹਿਬ ਵੀ ਉਹਨਾਂ ਦੁਆਰਾ ਵਸਾਇਆ ਗਿਆ ਸੀ। ਇੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਕਾਫੀ ਸਮਾਂ ਵੀ ਬਤੀਤ ਕੀਤਾ। ਇੱਥੇ ਉਹਨਾਂ ਨੇ ਇੱਕ ਬਹੁਤ ਹੀ ਸੋਹਣਾ ਬਾਗ ਲਗਵਾਇਆ ਹੋਇਆ ਸੀ, ਜਿਸ ਵਿੱਚ ਕਈ ਪ੍ਰਕਾਰ ਦੇ ਖੂਬਸੂਰਤ ਫੁੱਲਦਾਰ ਅਤੇ ਫਲਦਾਰ ਬੂਟੇ ਸਨ। ਗੁਰੂ ਸਾਹਿਬ ਜੀ ਹਰ ਰੋਜ਼ ਬਾਗ ਵਿੱਚ ਸੈਰ ਕਰਨ ਜਾਇਆ ਕਰਦੇ ਸਨ। ਉਹਨਾਂ ਨਾਲ ਕਈ ਸਿੱਖ ਵੀ ਹੁੰਦੇ ਸਨ। ਗੁਰੂ ਸਾਹਿਬ ਜੀ ਤੇ ਸਿੱਖ ਭਾਂਤ-ਭਾਂਤ ਦੇ ਖੂਬਸੂਰਤ ਫੁੱਲਾਂ ਦੀ ਸੁੰਦਰਤਾ ਤੇ ਮਹਿਕ ਦਾ ਆਨੰਦ ਮਾਣਦੇ ਤੇ ਪ੍ਰਭੂ ਦੀ ਵਡਿਆਈ ਕਰਦੇ ਕਿ ਜਿਸ ਪ੍ਰਭੂ ਦੇ ਪੈਦਾ ਕੀਤੇ ਹੋਏ ਇਹ ਇੰਨੇ ਖੂਬਸੂਰਤ ਫੁੱਲ ਹਨ, ਉਹ ਪ੍ਰਭੂ ਆਪ ਕਿੰਨਾ ਖੂਬਸੂਰਤ ਹੋਵੇਗਾ। ਇੱਕ ਦਿਨ ਗੁਰੂ ਸਾਹਿਬ ਜੀ ਬਗੀਚੇ ਵਿੱਚ ਟਹਿਲ ਰਹੇ ਸਨ। ਉਹਨਾਂ ਦੇ ਪਿੱਛੇ-ਪਿੱਛੇ ਉਹਨਾਂ ਦੇ ਪੋਤਰੇ ਸ਼੍ਰੀ ਹਰਰਾਏ ਸਾਹਿਬ ਜੀ ਵੀ ਆ ਰਹੇ ਸਨ। ਸ਼੍ਰੀ ਹਰਰਾਏ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਛੋਟੇ ਸੁਪੁੱਤਰ ਸਨ। ਉਹਨਾਂ ਨੇ ਸੱਤ ਕਲੀਆਂ ਵਾਲਾ ਚੋਲਾ ਪਹਿਨਿਆ ਹੋਇਆ ਸੀ, ਜੋ ਹਵਾ ਨਾਲ ਇੱਧਰ-ਉੱਧਰ ਉੱਡ ਰਿਹਾ ਸੀ। ਸ਼੍ਰੀ ਹਰਰਾਏ ਸਾਹਿਬ ਜੀ ਫੁੱਲਾਂ ਦੀ ਖੂਬਸੂਰਤੀ ਦਾ ਆਨੰਦ ਮਾਣਦੇ ਹੋਏ ਮਸਤੀ ਵਿੱਚ ਤੁਰੇ ਜਾ ਰਹੇ ਸਨ ਕਿ ਅਚਾਨਕ ਹਵਾ ਦੇ ਬੁੱਲੇ ਨਾਲ ਉਹਨਾਂ ਦਾ ਜਾਮਾ ਦੂਰ ਤੱਕ ਉੱਡਿਆ ਤੇ ਇੱਕ ਫੁੱਲ ਦੀ ਟਹਿਣੀ ਨਾਲ ਜਾ ਅੜਿਆ। ਸ਼੍ਰੀ ਹਰਰਾਏ ਜੀ ਨੇ ਧਿਆਨ ਨਾ ਦਿੱਤਾ ਤੇ ਜ਼ੋਰ ਨਾਲ ਖਿੱਚ ਕੇ ਉਸ ਨੂੰ ਟਹਿਣੀ ਨਾਲੋਂ ਲਾਹਿਆ। ਜ਼ੋਰ ਦੀ ਹਲੂਣਾ ਵੱਜਣ ਕਾਰਨ ਉਸ ਟਹਿਣੀ ਨਾਲੋਂ ਬਹੁਤ ਸਾਰੇ ਖੂਬਸੂਰਤ ਫੁੱਲ ਟੁੱਟ ਕੇ ਥੱਲੇ ਡਿੱਗ ਪਏ ਤੇ ਪੱਤੀ-ਪੱਤੀ ਹੋ ਕੇ ਖਿੱਲਰ ਗਏ। ਸ਼੍ਰੀ ਹਰਰਾਏ ਜੀ ਦਾ ਮਨ ਧਰਤੀ ਤੇ ਡਿੱਗੇ ਖੂਬਸੂਰਤ ਫੁੱਲ ਦੇਖ ਕੇ ਬੜਾ ਉਦਾਸ ਹੋਇਆ। ਉਹ ਉੱਥੇ ਹੀ ਉਂਧੀ ਪਾ ਕੇ ਬੈਠ ਗਏ ਅਤੇ ਕਦੀ ਡਿੱਗੇ ਹੋਏ ਫੁੱਲਾਂ ਵੱਲ ਵੇਖਣ ਤੇ ਕਦੇ ਉਸ ਟਾਹਣੀ ਵੱਲ, ਜੋ ਪਹਿਲਾਂ ਲੱਗੇ ਹੋਏ ਫੁੱਲਾਂ ਨਾਲ ਸ਼ੋਭ ਰਹੀ ਸੀ, ਪਰ ਹੁਣ ਫੁੱਲਾਂ ਤੋਂ ਬਿਨਾਂ ਬੁਝੀ-ਬੁਝੀ ਤੇ ਕੋਝੀ ਜਿਹੀ ਜਾਪ ਰਹੀ ਸੀ। ਸ਼੍ਰੀ ਹਰਰਾਏ ਸਾਹਿਬ ਜੀ ਨੇ ਆਪਣੇ ਆਪ ਨੂੰ ਇਹ ਕਹਿ ਕੇ ਕੋਸਿਆ ਕਿ ਇਹ ਸਭ ਉਹਨਾਂ ਦੀ ਗਲਤੀ ਨਾਲ ਹੋਇਆ ਹੈ, ਕਿਉਂਕਿ ਉਹਨਾਂ ਨੇ ਚੋਲਾ ਇੰਨਾ ਵੱਡਾ ਪਾਇਆ ਹੈ ਕਿ ਉਹ ਉਸਨੂੰ ਸਾਂਭ ਨਹੀਂ ਸਕੇ। ਜੋ ਫੁੱਲ ਪਹਿਲਾਂ ਟਹਿਣੀ ਨਾਲ ਲੱਗੇ ਸ਼ੋਭ ਰਹੇ ਸਨ ਤੇ ਮਹਿਕਾਂ ਦੀ ਹੱਟ ਲਾਈ ਬੈਠੇ ਸਨ, ਉਹ ਥੋੜ੍ਹੇ ਹੀ ਚਿਰ ਵਿੱਚ ਮੁਰਝਾ ਜਾਣਗੇ ਤੇ ਮਿੱਟੀ ਵਿੱਚ ਮਿਲ ਜਾਣਗੇ। ਸ਼੍ਰੀ ਹਰਿਰਾਏ ਸਾਹਿਬ ਜੀ ਦੁਖੀ ਹੋਏ ਬੈਠੇ ਆਪਣੇ ਆਪ ਨੂੰ ਕੋਸ ਰਹੇ ਸਨ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਆ ਪਹੁੰਚੇ। ਸ਼੍ਰੀ ਹਰਿਰਾਏ ਜੀ ਨੂੰ ਇਸ ਤਰ੍ਹਾਂ ਦੁਖੀ ਤੇ ਉਦਾਸ ਦੇਖ ਕੇ ਉਹਨਾਂ ਨੇ ਪੁੱਛਿਆ, ਪੁੱਤਰ ਜੀ, ਕੀ ਗੱਲ ਹੈ? ਉਦਾਸ ਜਿਹੇ ਕਿਉਂ ਹੋ? ਨਾਲੇ ਇਹਨਾਂ ਫੁੱਲਾਂ ਨੂੰ ਕੀ ਹੋਇਆ, ਇਹ ਕਿਵੇਂ ਟੁੱਟ ਗਏ ਹਨ? ਸ਼੍ਰੀ ਹਰਿਰਾਏ ਸਾਹਿਬ ਜੀ ਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ ਜੀ, ਇਹ ਫੁੱਲ ਮੇਰੀ ਗਲਤੀ ਨਾਲ ਟੁੱਟੇ ਹਨ। ਮੈਂ ਪਹਿਨੇ ਹੋਏ ਖੁੱਲ੍ਹੇ ਚੋਲੇ ਨੂੰ ਸੰਭਾਲ ਨਹੀਂ ਸਕਿਆ ਤੇ ਇਸ ਨਾਲ ਅੜ ਕੇ ਫੁੱਲ ਟੁੱਟ ਕੇ ਥੱਲੇ ਡਿੱਗ ਗਏ ਹਨ। ਇਸ ਤਰ੍ਹਾਂ ਇਹਨਾਂ ਖੂਬਸੂਰਤ ਫੁੱਲਾਂ ਨੂੰ ਡਾਹਲੀ ਦੀ ਕੁੱਛੜੋਂ ਲਾਹ ਕੇ ਭੋਂ ਤੇ ਬਿਖੇਰਨ ਦੀ ਭੁੱਲ ਮੇਰੇ ਕੋਲੋਂ ਹੋਈ ਹੈ। ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਬਚਨ ਕੀਤੇ, ਜੇ ਵੱਡਾ ਜਾਮਾ ਪਹਿਨੀਏ ਤਾਂ ਸੰਭਾਲ ਕੇ ਤੁਰੀਏ। ਭਾਵ ਜੇ ਸਾਡੇ ਕੋਲ ਕੋਈ ਤਾਕਤ ਆ ਜਾਵੇ ਤਾਂ ਉਸਨੂੰ ਇਸ ਤਰ੍ਹਾਂ ਵਰਤੀਏ ਕਿ ਕਿਸੇ ਦਾ ਕੋਈ ਨੁਕਸਾਨ ਜਾਂ ਦੁੱਖ ਤਕਲੀਫ਼ ਨਾ ਹੋਵੇ। ਕੋਈ ਤਾਕਤ ਜਾਂ ਖੁਸ਼ੀ ਮਿਲ ਜਾਣ ਤੇ ਵੀ ਪ੍ਰਭੂ ਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ ਹੈ। ਤਾਕਤ ਪਾ ਕੇ ਜਰਨਾ ਹੀ ਪ੍ਰਭੂ ਦੇ ਪਿਆਰਿਆਂ ਦੀ ਪਹਿਚਾਣ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਸ਼੍ਰੀ ਹਰਿਰਾਏ ਜੀ ਨੇ ਸੀਸ ਝੁਕਾਉਂਦਿਆਂ ਹੋਇਆਂ ਕਿਹਾ, ਗੁਰੂ ਸਾਹਿਬ ਜੀ, ਆਪ ਜੀ ਦੇ ਇਹ ਪਾਵਨ ਬਚਨ ਮੈਂ ਸਾਰੀ ਉਮਰ ਯਾਦ ਰੱਖਾਂਗਾ ਤੇ ਇਹਨਾਂ ਉੱਪਰ ਹਰ ਹੀਲੇ ਅਮਲ ਕਰਨ ਦਾ ਯਤਨ ਕਰਾਂਗਾ। ਗੁਰੂ ਸਾਹਿਬ ਜੀ ਨਾਲ ਕੀਤਾ ਇਹ ਬਚਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਸਾਰੀ ਉਮਰ ਨਿਭਾਇਆ। ਜਦੋਂ ਉਹ ਗੁਰਗੱਦੀ ਉੱਪਰ ਬਿਰਾਜਮਾਨ ਹੋ ਕੇ ਗੁਰੂ ਬਣੇ ਤੇ ਉਹਨਾਂ ਕੋਲ ਤਾਕਤ ਆਈ ਤਾਂ ਉਹਨਾਂ ਕੋਲ 2200 ਘੋੜਸਵਾਰਾਂ ਦੀ ਫੌਜ ਸੀ, ਪਰ ਆਪ ਜੀ ਨੇ ਆਪਣੀ ਉਹ ਫੌਜ ਹਮੇਸ਼ਾ ਦੂਸਰਿਆਂ ਦੇ ਭਲੇ ਲਈ ਵਰਤੀ। ਆਪ ਜੀ ਨੇ ਇੱਕ ਵੱਡਾ ਸਾਰਾ ਦਵਾਖਾਨਾ ਚਾਲੂ ਕੀਤਾ, ਜਿੱਥੇ ਗਰੀਬਾਂ ਨੂੰ ਮੁਫਤ ਦਵਾਈ ਦਿੱਤੀ ਜਾਂਦੀ ਸੀ। ਮਨੁੱਖਾਂ ਤੋਂ ਇਲਾਵਾ ਆਪ ਜੀ ਜਾਨਵਰਾਂ ਦਾ ਇਲਾਜ ਵੀ ਕਰਦੇ ਤੇ ਠੀਕ ਹੋ ਜਾਣ ਦੇ ਬਾਅਦ ਉਹਨਾਂ ਨੂੰ ਛੱਡ ਦਿੰਦੇ। ਕਈ ਜਾਨਵਰ ਤਾਂ ਜੰਗਲ ਵਿੱਚ ਚਲੇ ਜਾਂਦੇ ਤੇ ਕਈ ਉੱਥੇ ਹੀ ਰਹਿ ਜਾਂਦੇ ਸਨ। ਇਸ ਤਰ੍ਹਾਂ ਉਹਨਾਂ ਦਾ ਬਾਗ ਇੱਕ ਤਰ੍ਹਾਂ ਦਾ ਚਿੜੀਆ ਘਰ ਬਣ ਗਿਆ ਸੀ। ਇਸ ਸਾਖੀ ਤੋਂ ਸਪਸ਼ਟ ਹੁੰਦਾ ਹੈ ਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਦਿਲ ਬੜਾ ਤਰਸ ਭਰਿਆ ਸੀ। ਉਹ ਹਰ ਮਨੁੱਖ ਤੇ ਜੀਵ ਜੰਤੂ ਨੂੰ ਹਰ ਹੀਲੇ ਸੁੱਖ ਦੇਣ ਦਾ ਯਤਨ ਕਰਦੇ ਸਨ। ਸਤਿਨਾਮ ਸ਼੍ਰੀ ਵਾਹਿਗੁਰੂ।